ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਭਿੱਖੀਵਿੰਡ ਵਿਖੇ ਬਲੇਰ ਰੋਡ ਤੇ ਬਾਬਾ ਦੀਪ ਸਿੰਘ ਜੀ ਮੈਡੀਕਲ ਸਟੋਰ ਦੇ ਮਾਲਕ, ਜਿਸ ਦਾ ਨਾਮ ਵਰਿੰਦਰ ਸਿੰਘ ਪੁੱਤਰ ਫਕੀਰ ਸਿੰਘ ਵਾਸੀ ਮਾੜੀ ਮੇਘਾ ਹੈ, ਜਿਸ ਨੂੰ ਗੋਲੀਆਂ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਬਾਥਰੂਮ ਕਰਕੇ ਵਾਪਸ ਦੁਕਾਨ ਨੂੰ ਆ ਰਿਹਾ ਸੀ ਤੇ ਪਿੱਛੋਂ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਉਂਦੇ ਹਨ, ਜਿਨ੍ਹਾਂ ਨੇ ਤਾਬੜਤੋੜ ਗੋਲੀਆਂ ਚਲਾ ਕੇ ਉਸਦੇ ਪੱਟਾਂ ਵਿੱਚ ਮਾਰੀਆਂ, ਜਿਸ ਨੂੰ ਇੱਕ ਨਿੱਜੀ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਜਾਂਚ ਜਾਰੀ ਹੈ।
ਕੀ ਨਾਮ ਹੈ ਸਰ ਤੁਹਾਡਾ?
ਇਹ ਬਾਬਾ ਦੀਪ ਸਿੰਘ ਮੈਡੀਕਲ ਸਟੋਰ ਜੀ।
ਤੇ ਕੀ ਗੱਲ ਕੀ ਹੋਈ, ਕਦੋਂ ਕੁ ਦੀ ਵਾਰਦਾਤ ਹੈ ਜਿਹੜੀ ਗੋਲੀਆਂ ਚੱਲੀਆਂ?
ਵਾਰਦਾਤ ਦੇ ਵਿੱਚ ਹੀ ਸ਼ਾਮੀ ਹੋਈ ਆ। ਅੱਜ ਤੋਂ ਤਕਰੀਬਨ 3 ਮਹੀਨੇ ਪਹਿਲਾਂ ਵੀ ਇਹੋ ਵਾਰਦਾਤ ਹੋਈ ਹੈ ਜੀ। ਇਸ ਵਾਰਦਾਤ ਦੇ ਵਿੱਚ ਪਹਿਲਾਂ ਵੀ ਸਾਡੀ ਦੁਕਾਨ ਬੰਦ ਸੀ, ਸ਼ਟਰ ਬੰਦ ਦੇ ਵਿੱਚ ਕੋਈ ਲਗਭਗ 6 ਗੋਲੀਆਂ ਮਾਰ ਕੇ ਗਿਆ ਜੀ। 6 ਗੋਲੀਆਂ ਉਧਰ ਚਲੋ ਸਾਡਾ ਉੱਥੇ ਭਰਾ ਹੈ ਨਹੀਂ ਸੀ, ਉਹਦਾ ਨੁਕਸਾਨ ਹੋਣੋਂ, ਜਾਨੀ ਨੁਕਸਾਨ ਉਦੋਂ ਹੋਣ ਤੋਂ ਬਚਾਅ ਹੋ ਗਿਆ ਸਾਡਾ। ਉਹੀ ਕੰਮ ਪ੍ਰਸ਼ਾਸਨ ਨੂੰ ਅਸੀਂ ਉਹਦੀ ਸਾਡਾ ਪਰਚੇ ਵੀ ਦਰਜ ਹੋਏ ਆ, ਅਸੀਂ ਪ੍ਰਸ਼ਾਸਨ ਅਗਾੜੀ ਹੱਥ ਜੋੜੇ ਆ ਵੀ ਸਾਡਾ ਜਿਹੜਾ ਬੰਦਾ, ਸਾਡੇ ਬੰਦੇ ਨੂੰ ਖਤਰਾ ਵਾ ਤੇ ਇਹ ਬੰਦਿਆਂ ਨੂੰ ਲੱਭਿਆ ਜਾਵੇ ਜਿਨ੍ਹਾਂ ਨੇ ਸਾਡੇ ਨਾਲ ਇਹ ਕੰਮ ਕੀਤਾ ਜੀ। ਪਰ ਸਾਡੀ ਕੋਈ ਵੀ ਕਾਰਵਾਈ ਨਹੀਂ ਹੋਈ ਜੀ।
ਕੋਈ ਥ੍ਰੈਟ ਕਾਲ ਤਾਂ ਨਹੀਂ ਆਈ?
ਸਾਨੂੰ ਕੋਈ ਥ੍ਰੈਟ ਕਾਲ ਨਹੀਂ ਆਈ ਜੀ, ਸਾਨੂੰ ਕੋਈ ਥ੍ਰੈਟ ਕਾਲ ਨਹੀਂ ਆਈ, ਸਾਨੂੰ ਕੋਈ ਮੈਸੇਜ ਨਹੀਂ ਆਇਆ, ਕਿਸੇ ਦੀ ਕਾਲ ਨਹੀਂ ਆਈ ਜੀ।
ਕੋਈ ਥ੍ਰੈਟ ਕਾਲ ਨਾ ਥ੍ਰੈਟ ਕਾਲ
ਅੱਜ ਮੇਰਾ ਵੀਰ ਦੁਕਾਨ ਤੇ ਅਗਾੜੀ ਖੜਾ ਸੀ ਜੀ ਤੇ ਅੱਜ ਕੋਈ ਦੋ ਜਾਣੇ ਉਧਰੋਂ ਮਤਲਬ ਆਏ ਆ ਤੇ ਮਾਰਨ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਜੀ।
ਮਾਰ ਦੇਣ ਦੀ
ਉਹ ਚਲੋ ਬਚਾਅ ਹੋ ਜਾਵੇ, ਪ੍ਰਮਾਤਮਾ ਉਹਦਾ ਬਚਾਅ ਕਰਦੇ, ਪਰ ਬਚਾਅ ਵੱਲੋਂ ਕੋਈ ਕਸਰ ਨਹੀਂ ਛੱਡੀ ਜੀ, ਆਪਣੇ ਵੱਲੋਂ ਮਾਰ ਕੇ ਗਏ ਆ ਜੀ।
ਸਿੱਧੀਆਂ ਗੋਲੀਆਂ
ਪ੍ਰਸ਼ਾਸਨ ਪਹੁੰਚਿਆ ਹੁਣ?
ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਆਏ ਆ।
ਕੀ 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 ਤੁਹਾਨੂੰ ਆਸ਼ਵਾਸਨ ਦਵਾਇਆ ਪ੍ਰਸ਼ਾਸਨ ਨੇ?
ਆਸ਼ਵਾਸਨ ਭਾਜੀ ਹਲੀ ਜੋ ਇੱਥੇ ਬਿਆਨ ਲਿਖ ਰਹੇ ਆ ਜੀ, ਅਸੀਂ ਤੇ ਇਹਨਾਂ ਅਗਾੜੀ ਵੀ ਹੱਥ ਜੋੜਦੇ ਆ ਵੀ ਆਪਦੇ ਦੱਸ ਦੋ ਤੇ ਅਸੀਂ ਸਾਡਾ ਹੈ ਹੀ ਕੋਈ ਨਹੀਂ।
ਉਹ ਆਂਦੇ ਵੀ ਦੱਸੋ ਵੀ ਕਿਸੇ ਨਾਲ ਦੁਸ਼ਮਣੀ ਆ ਜਾਂ ਕੀ ਚੱਕਰ ਹੈ, ਕਿਸੇ ਨਾਲ ਵੈਰ ਨਹੀਂ ਕੋਈ।
ਸਾਡੇ ਭਰਾ ਨੇ ਇਹ ਵੀ ਸਾਰੇ ਭਿੱਖੀਵਿੰਡ ਵਾਲੇ ਸਾਡੇ ਲਾਗੇ ਬੰਨੇ ਸਾਰੇ ਜਾਣਦੇ ਆ, ਸਾਡੀ ਨਾ ਕਿਸੇ ਨਾਲ ਕੋਈ ਦੁਸ਼ਮਣੀ ਆ, ਨਾ ਸਾਡਾ ਕਿਸੇ ਨਾਲ ਕੋਈ ਵੈਰ ਆ, ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਕਿਸੇ ਨਾਲ ਵਿਰੋਧ ਨਹੀਂ ਗਾ ਜੀ।
ਕੋਈ ਵੈਰ ਆ, ਕੋਈ ਵੈਰ ਵਿਰੋਧ ਹੋਵੇ ਤਾਂ ਫਿਰ ਤਾਂ ਤੁਹਾਨੂੰ ਕਹੀਏ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਕੀ ਮੰਗ ਕਰਦੇ ਆ?
ਅਸੀਂ ਤੇ ਇਹੋ ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸਾਫ ਮਿਲਣਾ ਜਿਹਦਾ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਜੇ ਸਾਡਾ ਬੰਦਾ ਮੰਨ ਲਓ ਅੱਜ ਦੂਹਰੀ ਵਾਰ ਸਾਡੇ ਤੇ ਕਾਰਵਾਈ ਹੋ ਚੁੱਕੀ ਹੈ ਜੀ, ਅੱਜ ਬੰਦਾ ਸਾਡਾ ਜੇ ਮੰਨ ਲਓ ਬਚੂਗਾ ਤੇ ਉਹ ਪ੍ਰਮਾਤਮਾ ਦੀ ਬੜੀ ਮਿਹਰ ਹੋਊਗੀ, ਸਾਡਾ ਬੰਦਾ ਬਚੂਗਾ, ਪਰ ਆਪਦੇ ਵੱਲੋਂ ਉਹਨਾਂ ਕੋਈ ਕਸਰ ਨਹੀਂ ਛੱਡੀ ਮਾਰਨ ਵਾਸਤੇ।
ਕਿੰਨੀਆਂ ਗੋਲੀਆਂ ਲੱਗੀਆਂ ਵੀਰ ਜੀ?
ਉਹਨਾਂ ਵਿੱਚ ਜੀ ਮੇਰੇ ਖਿਆਲ ਤੇ 2 ਗੋਲੀਆਂ ਲੱਗੀਆਂ, ਬਾਕੀ ਉਹਨਾਂ ਦੀ MRI ਵਗੈਰਾ ਸਾਰਾ ਟੈਸਟ ਹੋਣ ਡਿਆ ਆ। ਉਹ ਹੁਣ ਟੈਸਟਾਂ ਤੋਂ ਬਾਅਦ ਪਤਾ ਲੱਗੂਗਾ ਵੀ ਉਹਨਾਂ ਨੂੰ ਕਿੰਨੀਆਂ ਗੋਲੀਆਂ ਸਾਰਾ ਲੱਗਿਆ, ਕੀ ਕੀ ਉਹਨਾਂ ਦਾ ਨੁਕਸਾਨ ਹੋਇਆ ਜੀ।
ਜਿਹੜੀਆਂ ਦੋ ਲੱਗੀਆਂ ਉਹ ਪਤਾ ਕਿੱਥੇ ਲੱਗੀਆਂ?
ਹਾਂਜੀ, ਪੱਟ ਤੇ ਲੱਗੀ।
ਉਹਨੇ ਪੱਟ ਤੇ ਵੱਜੀ ਹੋਈ ਗੋਲੀ ਜੀ, ਪੱਟ ਤੋਂ ਗੋਲੀ ਵੱਜ ਕੇ ਤੇ ਪੇਟ ਦੇ ਅੰਦਰ ਗਈ ਹੈ ਜੀ ਗੋਲੀ। ਅਸੀਂ ਤੇ ਪ੍ਰਸ਼ਾਸਨ ਅਗਾੜੀ ਇਹੋ ਹੱਥ ਜੋੜਦੇ ਹਾਂ।
ਦੇ ਦਰਮਿਆਨ ਵਰਿੰਦਰ ਸਿੰਘ ਉਰਫ ਨੰਦਾ ਪੁੱਤਰ ਫਕੀਰ ਸਿੰਘ ਵਾਸੀ ਮਾੜੀ ਮੇਘਾ, ਇਹਦਾ ਮੈਡੀਕਲ ਸਟੋਰ ਦੇ ਉੱਤੇ ਦੋ ਅਣਪਛਾਤੇ ਮੋਟਰਸਾਈਕਲ ਵਾਲੇ ਆਏ ਸੀਗੇ। ਉਹਨਾਂ ਨੇ ਇਹ ਬਾਹਰੋਂ ਕਿਸੇ ਕੰਮ ਆਇਆ ਸੀਗਾ ਔਰ ਅੰਦਰ ਆਪਣੀ ਦੁਕਾਨ ਦੇ ਵਿੱਚ ਆ ਰਿਹਾ ਸੀਗਾ। ਉਹ ਬਾਹਰੋਂ ਮੋਟਰਸਾਈਕਲ ਵਾਲਿਆਂ ਨੇ ਇੱਕ ਗੋਲੀ ਮਾਰੀ ਜੋ ਇਹਦੇ ਖੱਬੀ ਲੱਤ ਦੇ ਉੱਤੇ ਲੱਗੀ ਆ ਔਰ ਉਹ ਬੰਦੇ ਗੋਲੀ ਮਾਰ ਕੇ ਜਿਹੜੇ ਅਣਪਛਾਤੇ ਆ ਫਰਾਰ ਹੋ ਗਏ ਨੇ। ਪੁਲਿਸ ਨੂੰ ਜਦੋਂ ਪਤਾ ਲੱਗਾ, ਇਹਨੂੰ ਇੱਥੇ ਆਨੰਦ ਹਸਪੀਟਲ ਲੈ ਕੇ ਆਏ ਆ, ਜਿੱਥੇ ਉਹਦਾ ਇਲਾਜ ਚੱਲ ਰਿਹਾ ਹੈ ਔਰ ਇਹਨਾਂ ਨੂੰ ਜਿਹੜਾ ਦੋਸ਼ੀਆਂ ਨੂੰ ਫੜਨ ਲਈ ਸੀਸੀਟੀਵੀ ਕੈਮਰੇ ਤੇ ਹੋਰ ਜਿਹੜੇ ਵੀ ਸਾਡੇ ਸੋਰਸ ਆ, ਉਹਦੀ ਮਦਦ ਲਈ ਜਾ ਰਹੀ ਹੈ।
ਸਰ, ਪਰਿਵਾਰ ਦੇ ਮੁਤਾਬਕ ਪਹਿਲਾਂ ਵੀ ਕੁਝ ਮਹੀਨੇ ਜਿਹੜਾ ਹਮਲਾ ਹੋਇਆ ਸੀਗਾ, ਉਦੋਂ ਵੀ ਤਕਰੀਬਨ 6 ਗੋਲੀਆਂ ਜਿਹੜਾ ਸ਼ਟਰ ਤੇ ਮਾਰੀਆਂ ਸੀਗੀਆਂ। ਨਾ ਕੋਈ ਥ੍ਰੈਟ ਕਾਲ ਆ, ਪਰ ਮਾਮਲਾ ਦਰਜ ਹੋਇਆ, ਪਰ ਅਜੇ ਤੱਕ ਮੁਲਜ਼ਮ ਨਹੀਂ ਫੜੇ ਗਏ।
ਹਾਂ, ਉਹਦੇ ਸੰਬੰਧ ਵਿੱਚ FIR ਦਰਜ ਹੋਈ ਹੈ ਔਰ ਉਹਦੇ ਉਸ ਜਿਹੜਾ ਬੈਕਗ੍ਰਾਉਂਡ ਸੀਗੀ, ਉਸ ਚੀਜ਼ ਨੂੰ ਵੀ ਅਸੀਂ ਧਿਆਨ 'ਚ ਰੱਖ ਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਹੁਣ ਜਿਵੇਂ ਮੰਨ ਲਓ ਵੀ ਪਰਿਵਾਰ ਦਾ ਉਹ ਨੌਜਵਾਨ ਆ, ਉਹਨੂੰ ਜਾਨ ਮਾਲ ਦਾ ਉਹਦੇ ਪਰਿਵਾਰ ਨੂੰ ਵੀ ਹੋ ਸਕਦਾ ਖਤਰਾ ਹੋਵੇ, ਕੋਈ ਸਰ ਸਿਕਿਉਰਿਟੀ ਵਗੈਰਾ ਲਈ ਕੋਈ ਪ੍ਰਬੰਧ?
ਬਿਲਕੁਲ ਜੀ, ਉਹ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜੋ ਵੀ ਸਿਕਿਉਰਿਟੀ ਦਾ ਪ੍ਰਬੰਧ ਹੋਇਆ ਉਹ ਕਰਾਂਗੇ ਜੀ।
ਠੀਕ।